ਇਹ ਕੌਣ ਆ?
ਕਿਸੇ ਕੁੜੀ ਦੀ ਆਈਡੀ ਹੈ ਇਹ ਤਾਂ।
ਜਿਹਦੇ ਨਾਲ ਤੁਸੀਂ ਤਿੰਨ ਦਿਨ ਪਹਿਲਾਂ ਚੈਟ ਕਰ ਰਹੇ ਸੀਗੇ। ਤੇ ਆ ਕੌਣ ਆ?
ਇਹ ਵੀ ਕੁੜੀ ਦੀ ਆਈਡੀ ਆ।
ਜਿਹਦੇ ਨਾਲ ਤੁਸੀਂ ਪਰਸੋਂ ਰਾਤੀ ਚੈਟ ਕਰ ਰਹੇ ਸੀਗੇ। ਤੇ ਹੁਣ ਇੱਕ ਹੋਰ ਆ, ਦੱਸੋ ਇਹ ਕੌਣ ਆ? ਨਹੀਂ, ਰੁਕੋ ਤੁਸੀਂ, ਇਹ ਵੀ ਮੈਂ ਹੀ ਦੱਸਦੀ ਆ। ਇਹ ਵੀ ਕੁੜੀ ਦੀ ਹੀ ਆਈਡੀ ਆ ਜਿਹਦੇ ਨਾਲ ਤੁਸੀਂ ਕੱਲ ਰਾਤੀ ਚੈਟ ਕਰ ਰਹੇ ਸੀਗੇ। ਦੱਸੋ ਹੁਣ। ਓ ਨੋ! ਤੇ ਹੁਣ ਇਹ ਵੀ ਸੁਣ ਲਓ, ਇਹ ਤਿੰਨੇ ਆਈਡੀਆਂ ਮੈਂ ਬਣਾਈਆਂ ਸੀਗੀਆਂ ਫੇਕ, ਤੇ ਤਿੰਨਾਂ ਤੋਂ ਮੈਂ ਹੀ ਗੱਲ ਕਰ ਰਹੀ ਸੀਗੀ।
ਯਾਰ, ਤੂੰ ਮੇਰੇ ਤੇ ਸ਼ੱਕ ਕਰਦੀ ਐ?
ਹਜੇ ਵੀ ਸ਼ੱਕ?
ਸਮਝ ਰਹੇ ਹੋ? ਯਾਰ, ਤੂੰ ਮੇਰੇ ਨਾਲ ਤਿੰਨ ਫੇਕ ਆਈਡੀਆਂ ਬਣਾ ਕੇ ਚੈਟ ਕੀਤੀ ਆ ਤੇ ਮੈਂ ਤਿੰਨੇ ਆਈਡੀਆਂ ਦੇ ਤੇਰੇ ਨਾਲ ਸੈੱਟ ਹੋ ਗਿਆ, ਤੇ ਇਹ ਤੋਂ ਜ਼ਿਆਦਾ ਪ੍ਰੂਫ ਮੈਂ ਕੀ ਦਵਾਂ ਆਪਣੇ ਪਿਆਰ ਦਾ ਤੈਨੂੰ?
ਆਪੇ ਲੁੱਟ ਕੇ ਤੂੰ ਹੋਇਆ ਕਿਵੇਂ ਕੰਗਾਲ ਪੁੱਛਦੀ ਏ।